ਮੇਰਾ ਨਾਮ ਜਸਪਾਲ ਕੌਰ ਹੈ। ਮੈਂ ਕੁਰਾਲੀ ਸ਼ਹਿਰ ਨੂੰ ਬਿਲੋਂਗ ਕਰਦੀ ਹਾਂ ਜੀ। ਮੈਂ ਸਰਕਾਰ ਦੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਸਾਨੂੰ 600 ਯੂਨਿਟ ਬਿਜਲੀ ਦੇ ਫ੍ਰੀ ਕੀਤੇ ਹਨ। ਸਾਡਾ ਬਿੱਲ ਜ਼ੀਰੋ ਆਉਂਦਾ ਜੀ। ਪਹਿਲਾਂ ਜਦੋਂ ਬਾਹਰੋਂ ਆਉਂਦੇ ਸੀ ਜੀ, ਲਾਈਟ ਹੁੰਦੀ ਨਹੀਂ ਸੀ, ਗਰਮੀ ਵਿੱਚ ਬਾਹਰ ਹੀ ਬੈਠਣਾ ਪੈਂਦਾ ਸੀ ਜੀ। ਹੁਣ ਸਾਨੂੰ ਬਿਜਲੀ ਦੇ ਬਿੱਲ ਘੱਟ ਆਉਣ ਕਰਕੇ ਹੋਰ ਵੀ ਬਹੁਤ ਸਹੂਲਤਾਂ ਹਨ ਜੀ। ਅਸੀਂ ਪ੍ਰੈਸ ਵੀ ਘਰੇ ਕਰ ਲੈਂਦੇ ਹਾਂ ਜੀ ਅਤੇ ਕੱਪੜੇ ਧੋਣ ਵਾਲੀ ਮਸ਼ੀਨ ਵੀ ਚਲਾਉਂਦੇ ਹਾਂ। ਇਸ ਕਰਕੇ ਸਰਕਾਰ ਦੇ ਅਸੀਂ ਅਤੀ ਧੰਨਵਾਦੀ ਹਾਂ। ਪੰਜਾਬ ਸਰਕਾਰ ਨੇ ਜੀ ਸਾਨੂੰ ਬਹੁਤ ਸਹੂਲਤਾਂ ਦਿੱਤੀਆਂ ਹਨ। 300 ਯੂਨਿਟ ਪਰ ਮੰਥ ਫ੍ਰੀ ਕੀਤੀ ਹੋਈ ਜੀ। 2 ਮਹੀਨੇ ਦੀ 600 ਯੂਨਿਟ ਬਣਦੀ ਹੈ ਜੀ। ਬਿੱਲ ਸਾਡਾ ਬਿਲਕੁਲ ਜ਼ੀਰੋ ਆਉਂਦਾ ਜੀ। 4-4, 5-5 ਹਜ਼ਾਰ ਬਿੱਲ ਆਉਂਦਾ ਸੀਗਾ ਅਤੇ ਬਿਜਲੀ ਦੇ ਕੱਟ ਵੀ ਬਹੁਤ ਲੰਬੇ ਲੱਗਦੇ ਸੀਗੇ ਜੀ। ਕਈ ਵਾਰ ਤਾਂ ਬਿਜਲੀ ਆਉਂਦੀ ਹੀ ਨਹੀਂ ਸੀ, ਜਿਸ ਕਰਕੇ ਹੁਣ ਸਾਨੂੰ ਬਿਜਲੀ ਦੀ ਬਹੁਤ ਸਹੂਲਤ ਹੈ। ਬਿਜਲੀ ਦੇ ਜੋ ਬੱਚਤ ਹੁੰਦੀ ਹੈ ਜੀ, ਉਸ ਨਾਲ ਅਸੀਂ ਹੋਰ ਚੀਜ਼ਾਂ ਦੀ ਖਰੀਦੋ ਫਰੋਖਤ ਕਰ ਸਕਦੇ ਹਾਂ। ਪ੍ਰੈਸ ਪਹਿਲੇ ਅਸੀਂ ਬਾਹਰ ਕਰਾਉਂਦੇ ਸੀ, ਉਹ ਵੀ ਅਸੀਂ ਹੁਣ ਘਰ ਕਰ ਲੈਂਦੇ ਹਾਂ। ਜਿਸ ਦਿਨ ਦੀ 600 ਯੂਨਿਟ ਫ੍ਰੀ ਹੋਈ ਹੈ ਜੀ, ਉਸ ਦਿਨ ਦੇ ਅਸੀਂ ਆਰਾਮ ਨਾਲ ਪੱਖੇ ਵੀ ਚਲਾਉਂਦੇ ਹਾਂ ਅਤੇ ਘਰ ਵਿੱਚ ਕੂਲਰ ਵੀ ਚੱਲਦੇ ਆ। ਆਰਾਮ ਨਾਲ ਬਿਜਲੀ ਯੂਜ਼ ਕਰਦੇ ਹਾਂ। ਰਸੋਈ ਵਿੱਚ ਵੀ ਕਈ ਵਾਰ ਬਿਜਲੀ ਵਾਲਾ ਕੰਮ, ਗ੍ਰਾਈਂਡਰ ਕਰਨਾ ਹੁੰਦਾ ਹੈ, ਉਹ ਵੀ ਕਰ ਲੈਂਦੇ ਹਾਂ। ਸਰਕਾਰ ਦੀ ਬਹੁਤ ਧੰਨਵਾਦੀ ਹਾਂ, ਇਹਨਾਂ ਨੇ ਸਾਨੂੰ ਇਹ ਸਹੂਲਤਾਂ ਦਿੱਤੀਆਂ ਹਨ। ਅੱਗੇ ਵਾਸਤੇ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਕੰਮ ਹੁੰਦੇ ਰਹਿਣ।